ਕੰਗਨਾ ਤੇ ਦਿਲਜੀਤ ਦੀ ਟਵਿੱਟਰ ਵਾਰ ਏਣੀ ਦੇਣੀ ਸੁਰਖੀਆਂ 'ਚ ਬਣੀ ਹੋਈ ਹੈ। Diljit Dosanjh ਤੋਂ ਬਾਅਦ ਕਈ ਸਾਰੇ ਕਲਾਕਾਰਾਂ ਨੇ ਕੰਗਨਾ ਰਣੌਤ ਨੂੰ ਟਵਿੱਟਰ ਤੇ ਖੂਬ ਸੁਣਾਈਆਂ। ਗਾਇਕ ਮੀਕਾ ਸਿੰਘ ਨੇ ਵੀ ਟਵਿੱਟਰ ਤੇ ਕੰਗਨਾ ਦੇ ਇਸ ਵਰਤਾਅ ਬਾਅਦ ਟਵੀਟ ਕਰਦੇ ਹੋਏ ਲਿਖਿਆ, ਮੈਂ ਕੰਗਨਾ ਰਣੌਤ ਦੀ ਕਾਫੀ ਇੱਜ਼ਤ ਕਰਦਾ ਸੀ। ਹਾਲਾਂਕਿ ਜਦ ਉਸਦੇ ਦਫ਼ਤਰ ਨੂੰ ਤੋੜਿਆ ਗਿਆ ਤਦ ਮੈਂ ਹੀ ਉਸਦੇ ਸਪੋਰਟ 'ਚ ਖੜਾ ਸੀ, ਪਰ ਹੁਣ ਮੈਂ ਇਹ ਮਹਿਸੂਸ ਕਰ ਰਿਹਾ ਹਾਂ ਕਿ ਮੈਂ ਗਲਤ ਸੀ। ਇੱਕ ਔਰਤ ਹੋਣ ਦੇ ਨਾਤੇ ਕੰਗਨਾ ਨੂੰ ਉਸ ਬਜ਼ੁਰਗ ਮਹਿਲਾ ਨੂੰ ਇੱਜ਼ਤ ਦੇਣੀ ਚਾਹੀਦੀ ਸੀ। ਜੇ ਤੁਹਾਡੇ ਅੰਦਰ ਥੋੜੀ ਵੀ ਤਹਿਜ਼ੀਬ ਹੈ ਤੇ ਮਾਫੀ ਮੰਗ ਲਓ। ਦਰਅਸਲ ਕੁਝ ਦਿਨ ਪਹਿਲਾਂ ਕੰਗਨਾ ਰਣੌਤ ਵੱਲੋਂ ਇੱਕ ਬਜ਼ੁਰਗ ਮਹਿਲਾ ਲਈ ਟਵੀਟ ਕੀਤਾ ਗਿਆ ਸੀ। ਉਸ ਮਹਿਲਾ ਦੀ ਤਸਵੀਰ ਸ਼ੇਅਰ ਕਰ ਕੰਗਨਾ ਨੇ ਲਿਖਿਆ ਕਿ ਇਹ ਉਹੀ ਦਾਦੀ ਹੈ ਜੋ ਸ਼ਾਹੀਨ ਬਾਗ ਵਾਲੇ ਪ੍ਰੋਟੈਸਟ 'ਚ ਸ਼ਾਮਲ ਹੋਈ ਸੀ। ਇਹ ਸੌ ਰੁਪਏ ਤੇ ਉਪਲਬਧ ਹੁੰਦੀ ਹੈ। ਹਾਲਾਂਕਿ ਕੁਝ ਸਮੇਂ ਬਾਅਦ ਕੰਗਨਾ ਵੱਲੋਂ ਕੀਤਾ ਗਿਆ ਇਹ ਟਵੀਟ ਉਸਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਡਿਲੀਟ ਹੋ ਗਿਆ ਸੀ, ਪਰ ਤਦ ਤੱਕ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕਾ ਸੀ। ਬੀਤੇ ਦਿਨ ਪੰਜਾਬੀ ਸੁਪਰਸਟਾਰ Diljit Dosanjh ਨੇ ਕੰਗਨਾ ਵੱਲੋਂ ਕੀਤੇ ਇਸ ਟਵੀਟ ਤੇ ਉਸ ਦੀ ਖੂਬ ਕਲਾਸ ਲਗਾਈ। ਦੋਹਾਂ ਵਿਚਕਾਰ ਕਾਫੀ ਦੇਰ ਤੱਕ ਟਵਿੱਟਰ ਵਾਰ ਚੱਲਦੀ ਰਹੀ। ਪੰਜਾਬੀ ਕਲਾਕਾਰਾਂ ਵੱਲੋਂ ਮਿਲੇ ਜਵਾਬ ਤੋਂ ਬਾਅਦ ਕੰਗਨਾ ਰਣੌਤ ਨੇ ਇੱਕ ਹੈਰਾਨ ਕਰ ਦੇਣ ਵਾਲਾ ਟਵੀਟ ਕੀਤਾ ਸੀ। ਦਰਅਸਲ ਕੁਝ ਮਹੀਨੇ ਪਹਿਲਾਂ ਕਾਂਗਰਸੀ ਨੇਤਾ ਰਵਨੀਤ ਬਿੱਟੂ ਨੇ Diljit Dosanjh ਤੇ ਜੈਜ਼ੀ ਬੀ ਖਿਲਾਫ ਖਾਲਿਸਤਾਨ ਨੂੰ ਸਪੋਰਟ ਕਰਨ ਦਾ ਟਵੀਟ ਕੀਤਾ ਸੀ, ਜਿਸ ਤੇ ਕੰਗਨਾ ਨੇ ਰਿਪਲਾਈ ਕਰਦੇ ਹੋਏ ਲਿਖਿਆ, ਇਹ ਰੂਲਿੰਗ ਪਾਰਟੀ ਦੇ ਨੇਤਾ ਨੇ ਜੋ ਆਤੰਕੀਆਂ ਦੀ ਪੋਲ ਖੋਲ ਰਹੇ ਨੇ, ਇਹ ਬਾਕੀ ਆਤੰਕੀ ਤੇ ਚਾਪਲੂਸ ਨੇ ਜੋ ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦੇ ਨੇ। ਦਾਦੀ ਨੂੰ ਬਿਨਾਂ ਮਤਲਬ ਟਵੀਟ ਕਰ ਆਪਣਾ ਏਜੰਡਾ ਚਲਾ ਰਹੇ ਨੇ। ਇਸ ਤੇ ਦਲਜੀਤ ਨੇ ਜਵਾਬ ਦਿੱਤਾ, ਕੋਈ ਗੱਲ ਬਣ ਰਹੀ ਆ ਤੇਰੀ? ਸਾਨੂੰ ਪਤਾ ਤੂੰ ਰਾਜਨੀਤੀ 'ਚ ਕਦਮ ਰੱਖਣਾ, ਪਰ ਸਿਰ ਪੈਰ ਤਾਂ ਹੋਵੇ ਕਿਸੇ ਗੱਲ ਦਾ। ਗੱਲ ਸਿਰਫ ਕਿਸਾਨਾਂ ਦੀ ਹੋ ਰਹੀ ਹੈ ਤੇ ਜੋ ਤੂੰ ਸਾਡੀਆਂ ਮਾਵਾਂ ਬਾਰੇ ਬੋਲੀ ਆ ਉਸ ਦੇ ਬਾਰੇ ਹੋ ਰਹੀ ਆ, ਤੇ ਜਿਹੜੀ ਫਿਲਮ ਦੀ ਗੱਲ ਤੂੰ ਜੋੜ ਰਹੀ ਆ ਉਸ ਨੂੰ ਨੈਸ਼ਨਲ ਅਵਾਰਡ ਮਿਲਿਆ ਹੈ। ਕੰਗਨਾ ਵੱਲੋਂ ਇਸ ਤੋਂ ਬਾਅਦ ਟਵੀਟ ਕੀਤਾ ਗਿਆ ਤੇ ਕੰਗਨਾ ਨੇ ਲਿਖਿਆ, ਪੰਜਾਬ ਭਾਰਤ ਮਾਤਾ ਦਾ ਦਿਲ ਹੈ। ਸਾਨੂੰ ਇਹਨਾਂ ਆਤੰਕੀਆਂ ਨੂੰ ਪਛਾਣਨਾ ਚਾਹੀਦਾ ਹੈ ਜੋ ਭਾਰਤ ਦੇ ਦਿਲ ਨੂੰ ਉਸ ਦੇ ਸਰੀਰ ਤੋਂ ਅਲੱਗ ਕਰ ਰਹੇ ਨੇ। Diljit Dosanjh ਕੰਗਨਾ ਦੇ ਇਸ ਟਵੀਟ ਤੇ ਖੂਬ ਬਰਸੇ। ਅੱਛਾ, ਤੇ ਦਿਲ 'ਚ ਰਹਿਣ ਵਾਲੀਆਂ ਮਾਵਾਂ ਨੂੰ ਤੂੰ ਸੌ ਸੌ ਰੁਪਏ ਵਾਲੀ ਦੱਸਦੀ ਆ, ਤੇਰੇ ਸਾਰੇ ਦਾਅ ਪੇਚ ਜਾਣਦਾ ਮੈਂ, ਭਾਰਤ ਤੇਰੇ ਕੱਲੀ ਦਾ ਨਹੀਂ ਆ। ਜਦੋਂ ਵੇਖੋ ਪੋਲਿਟਿਕਸ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀ ਨੇ ਤੇ ਤੂੰ ਸਾਡੀ ਮਾਵਾਂ ਨੂੰ ਬੁਰਾ ਭਲਾ ਬੋਲੇ, ਫਿਕਰ ਨਾ ਕਰ, ਤੂੰ ਵੀ ਪੰਜਾਬ ਨੂੰ ਯਾਦ ਰੱਖੇਂਗੀ। ਇਸ ਤੋਂ ਬਾਅਦ ਦਲਜੀਤ ਨੇ ਲਿਖਿਆ, ਸ਼ਾਂਤੀਮਈ ਪ੍ਰੋਟੈਸਟ ਨੂੰ ਗੁੰਮਰਾਹ ਕਰਨਾ ਤੇਰਾ ਕੰਮ ਆ ਤੇ ਤੂੰ ਹੀ ਕਰਦੀ ਆ ਸ਼ੁਰੂ ਤੋਂ। Kangana ranaut ਸ਼ੁਰੂ ਤੋਂ ਹੀ ਖੇਤੀ ਕਾਨੂੰਨ ਦੇ ਹੱਕ 'ਚ ਬੋਲ ਰਹੀ ਸੀ ਤੇ ਉਸਨੇ ਉਸ ਦੇ ਖਿਲਾਫ ਪ੍ਰਦਰਸ਼ਨ ਕਰਨ ਵਾਲਿਆਂ ਲਈ ਕਈ ਟਵੀਟ ਵੀ ਕੀਤੇ। ਇੱਥੋਂ ਤੱਕ ਕਿ ਕੰਗਨਾ ਨੇ ਅੱਤਵਾਦੀ ਲਫ਼ਜ਼ ਦਾ ਇਸਤੇਮਾਲ ਵੀ ਕੀਤਾ ਸੀ, ਪਰ ਦਲਜੀਤ ਨਾਲ ਹੋਈ ਬਹਿਸ ਤੋਂ ਬਾਅਦ ਲੱਗਦਾ ਹੈ ਕਿ ਕੰਗਨਾ ਦੇ ਤੇਵਰ ਬਦਲ ਚੁੱਕੇ ਨੇ।
ਕੰਗਨਾ ਨੇ ਟਵੀਟ ਕਰ ਹੁਣ ਲਿਖਿਆ, ਮੈਂ ਕਿਸਾਨਾਂ ਦੇ ਨਾਲ ਹਾਂ। ਪਿਛਲੇ ਸਾਲ ਮੈਂ ਖੇਤੀਬਾੜੀ ਨੂੰ ਪ੍ਰਮੋਟ ਕੀਤਾ ਤੇ ਡੋਨੇਸ਼ਨ ਵੀ ਦਿੱਤੀ। ਮੈਂ ਕਿਸਾਨਾਂ ਨਾਲ ਹੁੰਦੇ ਸ਼ੋਸ਼ਣ ਤੇ ਉਹਨਾਂ ਦੀ ਤਕਲੀਫ ਦੀ ਆਵਾਜ਼ ਚੁੱਕਦੀ ਹਾਂ। ਇਹ ਬਿੱਲ ਕਿਸਾਨਾਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਗਾ। ਮੈਂ ਅਫਵਾਹਾਂ ਨਾਲ ਹੋ ਰਹੇ ਇਫੈਕਟ ਨੂੰ ਸਮਝ ਸਕਦੀ ਹਾਂ, ਪਰ ਮੇਰਾ ਯਕੀਨ ਹੈ ਕਿ ਸਰਕਾਰ ਸਾਰੇ ਸ਼ੱਕ ਨੂੰ ਜ਼ਰੂਰ ਸੰਬੋਧਿਤ ਕਰੇਗੀ। ਥੋੜਾ ਧੀਰਜ ਰੱਖੋ। ਮੈਂ ਕਿਸਾਨਾਂ ਦੇ ਨਾਲ ਹਾਂ ਤੇ ਪੰਜਾਬ ਲਈ ਮੇਰੇ ਦਿਲ ਵਿੱਚ ਖਾਸ ਜਗ੍ਹਾ ਹੈ। ਮੇਰੀ ਕਿਸਾਨਾਂ ਨੂੰ ਅਪੀਲ ਹੈ ਕਿ ਕਿਸੇ ਵੀ ਕਮਿਊਨਿਸਟ ਤੇ ਖਾਲਿਸਤਾਨੀ ਗੈਂਗ ਨੂੰ ਆਪਣਾ ਪ੍ਰਦਰਸ਼ਨ ਹਾਈਜੈਕ ਨਾ ਕਰਨ ਦਿਓ। ਮੈਂ ਸਾਰਿਆਂ ਲਈ ਦੁਆ ਕਰਦੀ ਹਾਂ। ਇਹ ਉਹੀ ਕੰਗਨਾ ਰਣੌਤ ਹੈ ਜੋ ਕਿਸੇ ਵਕਤ ਕਿਸਾਨ ਅੰਦੋਲਨ ਖਿਲਾਫ ਸੀ। ਹੁਣ ਉਸੇ ਕੰਗਨਾ ਨੇ ਕਿਸਾਨਾਂ ਲਈ ਟਵੀਟ ਕੀਤਾ ਹੈ। ਲੱਗਦਾ ਹੈ ਕਿ ਦਲਜੀਤ ਨਾਲ ਹੋਈ ਲੜਾਈ ਦਾ ਕੁਝ ਅਸਰ ਕੰਗਨਾ ਤੇ ਹੋ ਚੁੱਕਾ ਹੈ, ਪਰ ਕੰਗਨਾ ਅਜੇ ਵੀ ਸਰਕਾਰ ਦੇ ਖੇਤੀ ਕਾਨੂੰਨ ਨੂੰ ਸਪੋਰਟ ਕਰ ਰਹੀ ਹੈ। ਪਰ Kangana ranaut ਮਹਿੰਦਰ ਕੌਰ ਤੇ ਬਿਲਕਿਸ ਦਾਦੀ ਲਈ ਕੀਤੇ ਟਵੀਟ ਤੋਂ ਬਾਅਦ ਬੁਰੀ ਫਸ ਗਈ ਹੈ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਕੰਗਨਾ ਰਣੌਤ ਨੂੰ ਇਸ ਮਾਮਲੇ ਤੇ ਲੀਗਲ ਨੋਟਿਸ ਵੀ ਭੇਜਿਆ ਹੈ।
Kangana ranaut ਨੇ ਜਿਸ ਤਰੀਕੇ ਸਰਦਾਰਨੀ ਮਹਿੰਦਰ ਕੌਰ, ਜੋ ਕਿ ਕਿਸਾਨ ਅੰਦੋਲਨ ਵਾਸਤੇ ਇੱਕ ਸਾਡੀ ਬਿਰਧ ਮਹਿਲਾ ਮਾਤਾ ਘਰੋਂ ਨਿਕਲੀ ਝੰਡਾ ਲੈ ਕੇ, ਉਸ ਨੂੰ ਵਿਕਾਊ ਦੱਸਿਆ, ਸੌ ਸੌ ਰੁਪਏ 'ਚ ਵਿਕਾਊ ਦੱਸਿਆ। ਬੇਸਿਕਲੀ ਕੰਗਨਾ ਰਣਾਵਤ ਦਾ ਮਕਸਦ ਇਹ ਸੀ ਵੀ ਕਿਸੇ ਤਰੀਕੇ ਇਸ ਨੂੰ ਕਮਿਊਨਲ ਰੰਗ ਦਿੱਤਾ ਜਾਵੇ, ਸ਼ਾਹੀਨ ਬਾਗ ਨਾਲ ਜੋੜਿਆ ਜਾਵੇ, ਜਿਸ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਅੱਜ ਲੀਗਲ ਨੋਟਿਸ ਭੇਜਿਆ ਕੰਗਨਾ ਰਣਾਵਤ ਨੂੰ ਕਿ ਇਸ ਵਾਸਤੇ ਮਾਫੀ ਮੰਗੇ। ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੋਂ ਅਗਰ ਅੱਜ ਉਹਨੇ ਮਾਫੀ ਨਹੀਂ ਦੇਸ਼ ਤੋਂ ਮੰਗੀ ਔਰ ਮ- ਮਹਿੰਦਰ ਕੌਰ ਤੋਂ ਨਹੀਂ ਮੰਗੀ, ਤੇ ਕੱਲ ਅਸੀਂ ਉਹਦੇ ਖਿਲਾਫ ਕਮਿਊਨਲ ਹੇਟ ਫੈਲਾਉਣ ਵਾਸਤੇ, ਐਂਟੀ ਨੈਸ਼ਨਲ ਲੋਕਾਂ ਨੂੰ ਪੇਸ਼ ਕਰਨ ਵਾਸਤੇ ਔਰ ਇਸ ਮੂਵਮੈਂਟ ਨੂੰ ਤੋੜਨ ਵਾਸਤੇ ਜੋ ਉਹਨੇ ਸਾਜ਼ਿਸ਼ ਰਚੀ ਆ, ਉਹਦੇ ਲੈ ਕੇ ਦਿੱਲੀ ਪੁਲਿਸ ਕੋਲ ਕੰਪਲੇਂਟ ਵੀ ਦਰਜ ਕਰਾਵਾਂਗੇ।
ਸਿਰਫ ਇੰਨਾ ਹੀ ਨਹੀਂ, ਹਰਿਆਣਾ ਦੇ ਪੂਨੀਆ ਖਾਪ ਦੇ ਨੇਤਾ ਜਤਿੰਦਰ ਸ਼ਾਤਰ ਨੇ ਕੰਗਨਾ ਨੂੰ ਹਰਿਆਣਾ ਨਾ ਆਉਣ ਦੀ ਧਮਕੀ ਵੀ ਦਿੱਤੀ।
मैं चेतावनी देता हूं सभी खापों की तरफ से कि Kangana ranaut को ऐसे गैर जिम्मेदाराना बयान देने से पहले अपनी पांचों इंद्रियों पर ध्यान देना चाहिए और हमेशा संयम से काम लेना चाहिए। ये मास्टर महाराष्ट्र नहीं है, ये प्रदेश वीरों की भूमि है। यहाँ से हमेशा से ही किसानों ने सरकार को बनाया भी है और सरकार का खेल भी बिगाड़ा है। हम पुनः चेतावनी देते हैं, Kangana ranaut ऐसे बयान कभी भी कदापि न दें और अगर उनमें हिम्मत है तो ऐसे बयान देने के बाद भी वो प्रदेश में और पश्चिमी उत्तर प्रदेश में और हमारे पड़ोसी बड़े भाई पंजाब में और राजस्थान में घुस के दिखाएं, उनको उनकी औकात का पता चल जाएगा।
ਆਪਣੇ ਕੀਤੇ ਟਵੀਟ ਤੇ ਕੰਗਨਾ ਨੇ ਅਜੇ ਤੱਕ ਕੋਈ ਮਾਫੀ ਨਹੀਂ ਮੰਗੀ, ਪਰ ਉਸ ਦੇ ਵੱਲੋਂ ਕਿਸਾਨਾਂ ਦੇ ਹੱਕ ਲਈ ਟਵੀਟ ਸ਼ੁਰੂ ਹੋ ਚੁੱਕੇ ਨੇ।